ਸੋ ਨਿਹਾਲ।
ਜਿਸ ਵਿਅਕਤੀ ਨੇ ਸੰਤ ਬਾਬਾ ਜਰਨੈਲ ਸਿੰਘ khalsa ਜੀ ਦਾ ਸੰਸਕਾਰ ਕੀਤਾ ਔਰ ਉਸ ਵਿਅਕਤੀ ਨੇ ਪਾਗਲ ਬਣ ਕੇ ਉਸ ਸਮੇਂ ਜਿਹੜੇ ਸੰਤਾਂ ਮਹਾਂਪੁਰਖਾਂ ਦੇ ਸਰੀਰ ਦੀ ਸੇਵਾ ਨਿਭਾਈ ਹੈ, ਉਹ ਬਾਬਾ ਬੁੱਧ ਸਿੰਘ ਸਾਡੇ ਵਿੱਚ ਹਾਜ਼ਰ ਨੇ।
ਇਹਦੀ ਇਹ ਲਾਸ਼ਾਂ ਦਾ ਲਿਆ ਕੇ ਗੱਡੀ ਲਿਆ ਕੇ ਇੱਥੇ ਇਹਨਾਂ ਗੱਡੀ ਦੇ ਵਿੱਚੋਂ ਇਹਨਾਂ ਦੀ ਗੱਡੀ ਦੇ ਵਿੱਚ ਇਸ਼ਨਾਨ ਕਰਾਇਆ। ਮੁੜ ਕੇ ਉਹ ਲਾਸ਼ਾਂ ਲਿਆ ਕੇ ਇੱਧਰ ਨੂੰ ਉਹ ਸੇਵੇ ਨੂੰ ਲੈ ਗਏ ਆ ਤੇ ਮੈਂ ਉਹ ਉਧਰਲੇ ਬੰਨੇ ਇਹ ਖਾੜਾ ਭਲਵਾਨਾਂ ਦਾ, ਖਾੜਾ ਖੰਭ ਉਸਤਾਦ ਦਾ, ਉਹਦੇ ਵਿੱਚ ਕਮਰਾ ਸੀ, ਉਹਦੇ ਵਿੱਚ ਦੀ ਇੱਕ ਮੋਰੀ ਸੀ 4 ਇੰਚੀ ਬਾਈ 6 ਇੰਚ ਦੀ, ਉਹਦੀ ਮੈਂ ਆ ਕੇ ਤੇ ਵੇਂਹਦਾ ਰਿਹਾ। ਇਹ ਬਾਕੀ ਫੌਜ ਨੇ ਆ ਕੇ ਇਹ 11 ਨੰਬਰ ਤੇ ਸੰਤ ਜਰਨੈਲ ਸਿੰਘ ਦਾ ਸੰਸਕਾਰ ਕੀਤਾ। ਉੱਥੇ 3 ਤੇ 4 ਦੇ ਉੱਤੇ ਭਾਈ ਅਮਰੀਕ ਸਿੰਘ ਤੇ ਸ਼ਬੇਗ ਸਿੰਘ ਹੋਰਾਂ ਦਾ ਸੰਸਕਾਰ ਕੀਤਾ। ਇੱਧਰੋਂ ਇਹ ਚੌਂਹਠ ਸਿੰਘਾਂ ਦਾ ਉੱਥੇ ਸੰਸਕਾਰ ਕੀਤਾ ਜੀ। ਬਾਕੀ ਇੱਥੇ ਇੱਕ ਖੂਨ ਦਾ ਵਾਲਾਂ ਦਾ ਲੜ ਵੀ ਭਿੱਜਾ ਸੀ, ਉਹ ਜਿਹੜਾ ਖੂਨ ਦਾ ਵਾਲਾਂ ਦਾ ਲੜ ਸੀ ਉਹ ਮੈਂ ਚੌਂਠਾਂ ਸਿੰਘਾਂ ਦੇ ਉੱਤੇ ਉਹਨਾਂ ਦੇ ਸਿਵੇ ਤੇ ਚੌਂਠਾਂ ਸਿੰਘਾਂ ਦੇ ਸਿਵੇ ਤੇ ਵਧਾਇਆ ਸੀ। ਮੈਂ ਦੂਜੇ ਦਿਨ ਆਇਆ, ਇੱਥੇ ਸੰਤਾਂ ਦਾ ਸੰਸਕਾਰ ਹੋਇਆ ਸੀ। ਉਸ ਵੇਲੇ ਮੈਂ ਦੇਖਿਆ ਪੈਰਾਂ ਵਾਲੀ ਬਾਈ ਦੇ ਖੱਟਾ ਪਰਨਾ ਖੂਨ ਦਾ ਲਿਬੜਿਆ ਪਿਆ ਸੀ। ਉਹਨੂੰ ਚੁੱਕ ਕੇ ਮੈਂ ਲਿਜਾ ਕੇ ਨਲਕੇ ਦੇ ਉੱਤੇ ਧੋਣਾ ਕਰ ਦਿੱਤਾ। ਉਹ ਉੱਧਰੋਂ ਜਾ ਕੇ ਧੋਣਾ ਕਰਤਾ। ਉਹਨੇ ਚਿਰ ਨੂੰ ਹਵਾਲਦਾਰ ਆਇਆ ਪੀਏਪੀ ਦਾ, ਉਹਨੇ ਮੇਰੇ ਨਾਲ ਗੱਲ ਕੀਤੀ ਵੀ ਤੁਸੀਂ ਇੱਥੇ ਕੀ ਕਰਦੇ ਹੋ? ਮੈਂ ਇੱਥੇ ਮਸਾਣਾ ਸੇਵਾਦਾਰ ਹਾਂ। ਉਹਨਾਂ ਸੇਵਾਦਾਰ ਤੋਂ ਬਾਅਦ ਮੈਨੂੰ ਕਹਿਣ ਲੱਗੇ ਵੀ ਤੁਸੀਂ ਇਸ ਤਰ੍ਹਾਂ ਕਰੋ, ਤੁਹਾਡਾ ਘਰ ਕਿੱਥੇ? ਮੈਂ ਕਿਹਾ ਨਾਲ ਦੇ ਬੰਨੇ ਨਾਲ ਹੀ ਮੇਰਾ ਘਰ ਆ। ਉਹਨਾਂ ਕਹਿਣਾ ਇਸ ਤਰ੍ਹਾਂ ਕਰੋ, ਤੁਸੀਂ ਇਹ ਫੁੱਲ ਆ ਸੰਤਾਂ ਦੇ ਆ, ਤੁਸੀਂ ਇੱਥੋਂ ਲੈ ਜਾਓ ਘਰ ਨੂੰ, ਮੈਂ ਤੁਹਾਡਾ ਘਰੋਂ ਆ ਕੇ ਫੁੱਲ ਲੈ ਜਾਵਾਂਗਾ, ਤੁਸੀਂ ਆਹ ਪਰਨਾ ਜਿਹੜਾ ਮੈਨੂੰ ਦੇ ਦਿਓ। ਉਸ ਲਈ ਉਹਦੇ ਨਾਲ ਇਹ ਗੱਲ ਹੋਈ। ਉਸ ਤੋਂ ਬਾਅਦ ਮੈਂ ਉਹਨਾਂ ਆਖਿਆ ਚਲੋ ਮੈਂ ਫੁੱਲ ਲੈ ਜਾਂਦਾ। ਮੈਂ ਇੱਥੇ ਮਗਲੇ ਬੰਨੇ ਮਿਲ ਦੇ ਵਿੱਚੋਂ ਪਰਨਾ ਗੁਥਲੀ ਲੈਣ ਗਿਆ। ਉਹਨੇ ਚਿਰ ਨੂੰ ਆਏ ਡੀਸੀ ਸਾਹਿਬ, ਉਹਨਾਂ ਫੁੱਲ ਖਾਨੇ ਫੁੱਲ ਇੱਥੋਂ ਫੁੱਲ ਚੁੱਕ ਕੇ ਤੇ ਉਹਨਾਂ ਨੇ ਫੁੱਲ ਖਾਨੇ ਜਮ੍ਹਾਂ ਕਰਾ ਲਏ।
ਜਰਨੈਲ ਸਿੰਘ ਨੇ ਜੈਕਾਰਾ ਛੱਡਿਆ।